ਇਹ ਕਬੂਤਰ ਦੇ ਵਿਚਾਰੇ ਦੇ ਪਤੰਗ ਫਸ ਗਿਆ। ਚਾਈਨਾ ਡੋਰ ਉਹ ਫਸ ਗਈ, ਮੈਂ ਕੱਢਦਾ ਯਾਰ, ਆ ਜਾਵੇ ਹੱਥ। ਉਹ ਬਹਿ ਗਿਆ, ਬਹਿ ਗਿਆ, ਬਹਿ ਗਿਆ। ਉਹ ਬੈਠਾ। ਬਚਾ ਹੀ ਆ ਵਿਚਾਰਾ। ਲਿਆ ਜੀ, ਇਹਨੂੰ ਕੱਢ ਦੇਵਾਂ ਮੈਂ ਉੱਧਰ ਕਰਕੇ। ਉਹ ਵਾਹਿਗੁਰੂ ਮਾਲਕ ਹੈ, ਹਮ ਨਹੀਂ ਇਹਦੇ ਕਰਕੇ ਮੈਂ ਲੇਟ ਹੋ ਗਿਆ, ਫੜਿਆ ਗਿਆ। ਆ ਦੇਖ ਲਓ ਵੀਰੇ ਚਾਈਨਾ ਡੋਰ ਦੇ ਹਾਲ। ਯਾਰ ਨਾ ਕਰਿਆ ਕਰੋ ਵੀਰ ਬਣ ਕੇ। ਇਹਨੇ ਹੁਣ ਵਿਚਾਰੇ ਨੇ ਮਰਨਾ ਦੀ। ਪਹਿਲਾਂ ਪਰੇ ਖੇਤ 'ਚ ਡਿੱਗ ਗਿਆ, ਮੈਂ ਲੈਣ ਗਿਆ ਉੱਧਰੋਂ, ਜਦ ਉਹ ਮੁੰਡਾ ਆ ਗਿਆ ਉੱਧਰੋਂ। ਉਹ ਵਾਹਿਗੁਰੂ ਮਾਲਕ ਆ, ਲਿਆ ਵੀਰੇ ਕੱਢ ਦੇਵਾਂ ਮੈਂ। ਇਹ ਹੋਰ ਤਾਂ ਨਹੀਂ ਕੋਈ। ਲੈ ਵਾਹਿਗੁਰੂ। ਪਤੰਗ ਇਹ ਨਾ ਤਾਰ 'ਚ ਫਸਿਆ ਸੀ ਵੀਰੇ, ਉਹ ਖੰਭੇ 'ਤੇ, ਉੱਥੋਂ ਇਹਦੇ ਗਲ 'ਚ ਪੈ ਗਿਆ ਵਿਚਾਰੇ ਦੇ। ਲੈ ਇਹਨੂੰ ਛੱਡੀਏ। ਲਓ ਇਹਦੇ ਖੰਭ ਖੁੰਭ ਕਰੇ ਨੇ ਠੀਕ ਬਾਈ, ਖੰਭਾਂ 'ਚ ਵੀ ਫਸੀ ਵੀ ਆ ਇਹਦੇ। ਹੋਰ ਤਾਂ ਨਹੀਂ ਕਿਤੇ ਵਿਚਾਰੇ ਨੂੰ ਪਾਣੀ ਪਿਲਾ ਦੇਣ ਦੇ ਘੁੱਟ, ਖੜ੍ਹ ਜਾਓ। ਲੈ ਉਹ ਤੇਰੀ ਜਾਨ ਬਚਣੀ ਦੀ ਭਗਤਾ, ਤਾਂ ਉਰੇ ਮੈਂ ਖੜ੍ਹ ਗਿਆ। ਖੜ੍ਹ ਜਾ ਕੇ ਆਉਣ ਕਰਦਾ ਤਾਂ ਤੈਨੂੰ ਬਚਾ ਲਿਆ। ਲੈ ਹੂੰ ਹੂੰ ਲੈ ਵਾਹਿਗੁਰੂ ਸਤਿਨਾਮ ਮਾਲਕਾ ਭਲਾ ਕਰੀਂ ਸਭ ਦਾ ਦਾਤਿਆ। ਮੈਂ ਤੁਰਨ ਲੱਗਿਆ ਸੀ ਬਾਈ ਰੇੜਾ ਲੈ ਕੇ ਜਾਨੂੰ, ਵੀ ਵਿਚਾਰਾ ਉੱਧਰ ਉੱਡ ਖੜਿਆ। ਵਾਹਿਗੁਰੂ ਦਾ ਸੱਚਾ ਪਾਤਸ਼ਾਹ। ਵੀਰੇ ਨਾ ਚੜਾਇਆ ਕਰੋ, ਆ ਦੇਖ ਲਓ ਵਿਚਾਰਾ ਮਰ ਗਿਆ ਸੀ ਬੱਚਾ। ਚੱਲ ਓਏ ਲੈ ਵੀ ਕਰਤਾ ਯਾਦ ਹੋ ਗਿਆ, ਦੇਖ ਲਓ ਮਾਰਦਾ ਉਡਾਰੀਆਂ ਹੈਂ। ਆ ਜਾਂਦਾ ਵੀਰੇ ਉਰੇ, ਇਹ ਆ ਗਿਆ। ਵਾਹਿਗੁਰੂ ਸਤਿਨਾਮ। ਇਹਨੂੰ ਬਚਾਉਣਾ ਸੀਗਾ ਆਪਾਂ। ਉਹ ਚੜਿਆ ਆ, ਆ ਆਉਂਦਾ ਇੱਥੇ। ਹਾਏ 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 ਹਾਏ, ਵਿਚਾਰੇ ਦਾ ਜ਼ੋਰ ਲੱਗ ਗਿਆ ਪਹਿਲਾਂ, ਮੁੜਿਆ ਇਹਨੂੰ ਗਿਆ ਪਰੇ ਨੂੰ ਗਿਆ। ਚੱਲ ਕੋਈ ਨਹੀਂ, ਵਾਹਿਗੁਰੂ ਸਤਿਨਾਮ ਦਾਤਿਆ। ਆਹ ਦੇ ਵੀਰੇ ਤੜਾਮਾਂ ਤੀ ਬਸ ਇਹਦੀਆਂ ਮਾੜੀਆਂ ਜਿਹੀਆਂ ਬਹੁਤ, ਅਸੀਂ ਵੀ ਉਰੇ ਇਕੱਠੀ ਕਰ ਕਰ ਸਿੱਟੀ ਆ। ਆਹ ਦੇ ਤੜਾਮਾਂ ਇਹਦੀਆਂ ਚਾਈਨਾ ਡੋਰ ਦੀਆਂ ਹੁੰਦੀਆਂ, ਇਹ 'ਚ ਫਸ ਗਈ ਵਿਚਾਰੇ ਦੇ ਗਲ 'ਚ। ਓ ਵਾਹਿਗੁਰੂ, ਇਹਦਾ ਕੁਦਰਤੀ ਹੱਥ ਆ ਗਿਆ, ਇਹਨੇ ਨਿਕਲਣਾ ਤੀ।